ਹੋ ਬੰਦਾ ਸੋਚਦਾ ਮੂੰਹ ਸਿਰ ਮੁੰਨ ਕੇ ਬਣ ਜਾਵਾਂ ਮੈਂ ਜਨਾਨੀ, ਜਨਾਨੀ ਸੋਚਦੀ ਕੁੜੀ ਬਣ ਜਾਵਾਂ, ਆਵੇ ਮੁੜ ਕੇ ਜਵਾਨੀ। ਹੋ ਕੁੜੀ ਸੋਚਦੀ ਮੁੰਡਾ ਬਣ ਜਾਂ, ਖੂਬ ਕਰਾਂ ਮਨਮਾਨੀ। ਮੁੰਡਾ ਕਹਿੰਦਾ ਗਾਇਕ ਬਣ ਜਾਂ, ਹੱਥ ਛਾਂਪਾਂ ਗਲ ਵਿੱਚ ਗਾਨੀ। ਹੋ ਗਾਇਕ ਅੱਜ ਕੱਲ੍ਹ ਕਥਾ ਸੁਣਾਉਂਦੇ, ਬਣਦੇ ਖੂਬ ਗਿਆਨੀ। ਹੋ ਗਿਆਨੀ ਅੱਗੋਂ ਸਾਇੰਸ ਨੂੰ ਪੈ ਗਏ, ਧੱਕੇ ਨਾਲ ਬਣੇ ਵਿਗਿਆਨੀ। ਆਪਣੇ ਆਪ ਤੋਂ ਖੁਸ਼ ਨਹੀਂ ਕੋਈ, ਰੀਸਾਂ ਨਕਲ ਵਿਖਾਵੇ। ਹਾਂ, ਸਾਦਾ ਜੀਵਨ ਸੁੱਚੀਆਂ ਸੋਚਾਂ ਕੋਈ ਕਰਮਾਂ ਵਾਲਾ ਪਾਵੇ। ਸਾਦਾ ਜੀਵਨ ਸੁੱਚੀਆਂ ਸੋਚਾਂ ਕੋਈ ਕਰਮਾਂ ਵਾਲਾ ਪਾਵੇ।